ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਦੀਆਂ ਚੱਲ ਰਹੀ ਇਲਾਕੇ ਦੀ ਨਾਮਵਰ ਵਿਦਿਅਕ ਸੰਸਥਾ ਸ੍ਰੀ ਗੁਰੂ ਤੇਗ ਬਹਾਦਰ ਖਾਲਸਾ ਕਾਲਜ ਵਿਖੇ ਅੱਜ ਵਿਦਿਆਰਥੀਆਂ ਲਈ ਬਣਾਏ ਗਏ ਨਵੇਂ 스마트 ਕਲਾਸ ਰੂਮ ਦਾ ਉਦਘਾਟਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੱਤਰ ਵਿਦਿਆ ਤੇ ਡਾਇਰੈਕਟਰ ਵਿਦਿਆ ਇੰਜੀਨੀਅਰ ਸੁਖਮਿੰਦਰ ਸਿੰਘ ਵੱਲੋਂ ਕੀਤਾ ਗਿਆ ਇਸ ਮੌਕੇ ਉਹਨਾਂ ਜਾਣਕਾਰੀ ਦਿੰਦਿਆਂ ਕਿਹਾ ਕਿ ਅੱਜ ਡੀ ਐਫ ਸੀ ਬੈਂਕ ਦੇ ਸਹਿਯੋਗ ਨਾਲ ਇਹ ਸਮਾਰਟ ਕਲਾਸ ਰੂਮ ਤਿਆਰ ਕੀਤਾ ਗਿਆ ਹੈ ਤੇ ਇਸ ਨੂੰ ਬਣਾਉਣ ਤੇ ਤਕਰੀਬਨ 8 ਲੱਖ ਰੁਪਏ ਦਾ ਖਰਚ ਆਇਆ ਹੈ ਇੰਜੀਨੀਅਰ ਸੁਖਵਿੰਦਰ ਸਿੰਘ ਨੇ ਜਾਣਕਾਰੀ ਦਿੰਦਿਆਂ ਕਿਹਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਪਣੇ ਵਿਦਿਅਕ ਅਦਾਰਿਆਂ ਨੂੰ ਉੱਚਾ ਚੁੱਕਣ ਲਈ ਬੁਨਿਆਦੀ ਢਾਂਚੇ ਨੂੰ ਸਮੇਂ ਦਾਹਾਣੀ ਬਣਾਇਆ ਜਾ ਰਿਹਾ ਹੈ ਉਹਨਾਂ ਦੱਸਿਆ ਕਿ ਲੱਖਾਂ ਰੁਪਏ ਖਰਚ ਕਰਕੇ ਅਜਿਹੇ ਸਮਾਰਟ ਕਲਾਸ ਰੂਮ ਸ਼੍ਰੋਮਣੀ ਕਮੇਟੀ ਦੇ ਵੱਖ-ਵੱਖ ਸਕੂਲਾਂ ਅਤੇ ਕਾਲਜਾਂ ਵਿੱਚ ਬਣਾਏ ਗਏ ਹਨ ਉਨ੍ਹਾਂ ਕਿਹਾ ਕਿ ਸ਼੍ਰੋਮਣੀ ਕਮੇਟੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਵਿਦਿਅਕ ਟਾਂਚੇ ਨੂੰ ਮਜ਼ਬੂਤ ਕਰਨ ਲਈ ਹਰ ਸੰਭਵ ਯਤਨ ਕੀਤੇ ਜਾ ਰਹੇ ਹਨ। ਉਨ੍ਹਾਂ ਕਾਲਜ ਦੇ ਸਟਾਫ ਤੇ ਵਿਦਿਆਰਥੀਆਂ ਨੂੰ ਨਵੇਂ ਸਮਾਰਟ ਕਲਾਸ ਰੂਮ ਲਈ ਜਿੱਥੇ ਮੁਬਾਰਕਾਂ ਦਿੱਤੀਆਂ ਉੱਥੇ ਉਨ੍ਹਾਂ ਕਿਹਾ ਕਿ ਆਉਣ ਵਾਲੇ ਸਮੇਂ ਵਿੱਚ ਹੋਰ ਉੱਚ ਪੱਧਰੀ ਤਕਨੀਕ ਨਾਲ ਲੈ ਸਮਾਰਟ ਰੂਮ ਤੇ ਲੈਬਾਨ ਬਣਾ ਕੇ ਵਿਦਿਆਰਥੀਆਂ ਨੂੰ ਦਿੱਤੇ ਜਾਣਗੇ। ਇਸ ਤੋਂ ਪਹਿਲਾਂ ਕਾਲਜ ਦੇ ਪ੍ਰਿੰਸੀਪਲ ਡਾਕਟਰ ਜਸਵੀਰ ਸਿੰਘ ਨੇ ਸਕੱਤਰ ਸਿੱਖਿਆ ਦਾ ਕਾਲਜ ਪੁੱਜਣ ਤੇ ਨਿੱਘਾ ਸਵਾਗਤ ਕੀਤਾ। ਉਨ੍ਹਾਂ ਬੀਤੇ ਸਮੇਂ ਚ ਕਾਲਜ ਵੱਲੋਂ ਸਿੱਖਿਆ ਦੇ ਖੇਤਰ ਵਿੱਚ ਕੀਤੀਆਂ ਗਈਆਂ ਪ੍ਰਾਪਤੀਆਂ ਸੰਬੰਧੀ ਜਾਣਕਾਰੀ ਵੀ ਦਿੱਤੀ। ਡਾਕਟਰ ਜਸਵੀਰ ਸਿੰਘ ਨੇ ਨਵੇਂ 스마트 ਕਲਾਸ ਰੂਮ ਦੀ ਉਹ ਸਾਰੀ ਲਈ ਸਕੱਤਰ ਸਿੱਖਿਆ ਦਾ ਵਿਸ਼ੇਸ਼ ਧੰਨਵਾਦ ਕੀਤਾ। ਇਸ ਮੌਕੇ ਕਾਲਜ ਦਾ ਸਮੁੱਚਾ ਸਟਾਫ ਵਿਸ਼ੇਸ਼ ਤੌਰ ਤੇ ਮੌਜੂਦ ਰਿਹਾ। ਸੇਵਾ ਦੇ ਕੰਮ ਦੇ ਵਿੱਚ ਬਹੁਤ ਪਾਈ ਸੀ ਕਿ ਤੁਸੀਂ ਵਿਦਵਾਨਾਂ ਨਾਲ ਉਹ ਵਿਚਰਨਾ ਤੇ ਵਿਦਵਾਨਾਂ ਵਿਚ ਵਿਚਰਨਾ ਸੌਖੀ ਗੱਲ ਨਹੀਂ ਕਿਉਂਕਿ ਵਿਦਵਾਨਾਂ ਦੇ ਵਿੱਚ ਵਿਕਾਸਿਕ ਕਿਤੇ ਵੱਡੀ ਗੱਲ ਹੁੰਦੀ ਹੈ ਉਸ ਨਾਲ ਦਾ ਤੁਸਪਾਸ ਨਹੀਂ ਤੇ ਨਾ ਆਪਣੇ ਮਾਤਾ ਜੀ ਦੇ ਵਿਦਵਾਨ ਨੂੰ ਕਦੇ ਮਹਤਵਤਮ ਬਦ ਸਿਣ ਅੱਗੇ ਸਰ ਦਾ ਆਲਾਸ ਕਰਕੇ ਉਸ ਦਾ ਅਗਰ ਉਹ ਵੀ

سارے ٹو جیسے ہیڈ آفارٹمنٹس ہوئی جانتے لگاتار چلتے تھے پرمدیپ کور ما کالج کرتے ہوئے آ سکے اگلے دن جاتے خرچے بڑے ہوتے ہیں جی کوئی مل جائے కేమ్ ਲੱਗਦਾ ਵੀ ਕੋਲ ਸਾਰ ਤੋਂ ਪਹਿਲਾਂ ਵੀ ਪ੍ਰਗਸਮਾਨੇ ਪਰ ਇਹੇ ਦਾ ਜਿਹੜਾ ਰੂਮ ਹੈ ਸ਼ਾਇਦ ਚਰਮਨ ਜਾਂ ਸਰਪੇਵਾ ਹੋਵੇਗਾ ਜਿਹੜਾ ਸਹਦਾ ਹੀ ਹੈ ਜਿਹੜਾ ਇਹ ਸਰਵਿਸ ਮਾ ਹੁੰਦਾ ਹੈ ਸਰ ਜੀ ਹੈ ਨਰਚਨ ਮੈਂ ਬੇਨਤੀ ਕਰਾਂ ਲੱਗ ਕੇ ਇਸ ਰਾਹ ਨੂੰ ਜ਼ਰੂਰੀ ਕਿ ਕਿ ਵਾਈ ਕੁ ਜੀ ਕਾਕਰ ਸਾਹਿਬ ਵਾਈ ਜੁਕੀ ਅਸੀਂ ਪਿਛਲੇ ਸਮੇਂ ਦੇ ਵਿੱਚ ਕੁਝ ਕਾਲਜਾਂ ਤੇ ਸਕੂਲਾਂ ਦੀ ਇਨਫਰਾਸਟ੍ਰਕਚਰ ਅਸੀਂ ਸੀਐਸਆਰ ਦੇ ਫੂਲ ਨਾਈਂ ਦੀ ਕੋਸ਼ਿਸ਼ ਕੀਤੀ ਸੀ ਕਸੀ ਧੰਨਵਾਦੀਆਂ ਐਚਜੀਬੀਸੀ ਬੈਂਕ ਦੇ ਉਹਨਾਂ ਨੇ ਸਾਡਾ ਬੜਾ ਸਹਿਯੋਗ ਦਿੱਤਾ ਉਹਨਾਂ ਨੇ ਸਾਡੇ ਕੁਝ ਕਾਲਜਾਂ ਦੇ ਵਿੱਚ ਸਮਾਰਟ ਕਲਾਸਰੂਮ ਤੇ ਆਈਸੀਟੀ ਲੈਬਰੀਆਂ ਦਿੱਤੀਆਂ ਉਹਦੇ ਕਾਫੀ ਜ਼ਿਆਦਾ ਸਾਡਾ ਉਹਨਾਂ ਦਾ ਫਾਈਨੈਂਸ਼ੀਅਲ ਲੋੜ ਪੈਂਦਾ ਸੀ ਤਾਂ ਕਿਵੇਂ ਮੈਂ ਕਹਾਂ ਜਨਾ 15 ਤੋਂ 20 ਕਰੋੜ ਰੁਪਏ ਉਹਨਾਂ ਨੇ ਸਭ ਇਹਨਾਂ ਚੁੱਕ ਕਰਦੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਡੀ ਹੋਰ ਮਦਦ ਕਰਨਗੇ ਉਹਦੇ ਵਿੱਚੋਂ ਅਸੀਂ ਇਸ ਕਾਲਜ ਦੀ ਆਈਸੀਟੀ ਲੈਬ ਲਾਈਨ ਦੀ ਕੋਸ਼ਿਸ਼ ਕਰਾਂਗੇ ਤੇ ਆਲਮੋਸਟ ਮੇਰਾ ਘਰ ਉਹ ਸਾਨੂੰ ਦੇ ਦੇਣਗੇ ਇਸ ਕਾਲਜ ਕਿ ਸਾਡੀ ਇੱਛਾ ਇਹੀ ਹੁੰਦੀ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਅੱਜ ਦੇ ਆਧੁਨਿਕ ਸਮੇਂ ਦੇ ਨਾਲ ਤਿਆਰ ਕਰੀਏ ਨਾਉਨੋ ਟੈਕਨਿਕਸ ਦੇ ਨਾਲ ਨੂੰ ਟੈਕਨਿਕਸ ਦੇ ਨਾਲ ਨਾਉਨੋ ਜੈਵ ਇਨਫਰਾਸਟ੍ਰਕਚਰ ਉੱਤੇ ਇਸਦੀ ਨਿਵੇਸ਼ਾ ਕੋਸ਼ਿਸ਼ ਕਰਨ ਦੀ ਕਿ ਦੇਮਾ ਸਾਡੇ ਲਈ ਬੜੇ ਮਾਣ ਤੇ ਖੁਸ਼ੀ ਦੀ ਗੱਲ ਹੈ ਕਿ ਅੱਜ ਸਖਤਰ ਵਿਦਿਆ ਇੰਜੀਨੀਅਰ ਸੁਖਵਿੰਦਰ ਸਿੰਘ ਜੀ ਨੇ ਕਾਲਜ ਵਿੱਚ ਐਸਡੀਐਫਸੀ ਵੱਲੋਂ ਲਗਭਗ 8 ਲੱਖ ਰੁਪਏ ਦੇ ਖਰਚੇ ਨਾਲ ਬਣੀ 스마트 ਰੂਮ ਦਾ ਉਦਘਾਟਨ ਕੀਤਾ ਤੇ ਮੈਨੂੰ ਇਹ ਦੱਸਦਿਆਂ ਬਹੁਤ ਖੁਸ਼ੀ ਹੋ ਰਹੀ ਕਿ ਇਹ ਸਿਰਫ ਸਾਡੇ ਕਾਲਜ ਵਿੱਚ ਹੀ ਨਹੀਂ 스마트 ਰੂਮ ਮਿਲਿਆ ਸਾਨੂੰ ਸਗੋਂ ਐਸਜੀਪੀਸੀ ਦੇ ਵੱਖ-ਵੱਖ ਸਕੂਲਾਂ ਤੇ ਕਾਲਜਾਂ ਨੂੰ ਪਹਿਲਾਂ ਹੀ ਹੀ ਕਈ ਜਿਹੜੇ 스마트 ਰੂਮ ਨੇ ਲੈ ਕੇ ਦਿੱਤੇ ਗਏ ਨੇ ਸਕੱਤਰ ਸਾਹਿਬ ਦਾ ਇਹ ਵਿਸ਼ੇਸ਼ ਉਪਰਾਲਾ ਹੈ ਜਿਸ ਤਹਿਤ ਅਗਲੇ ਦਿਨਾਂ 'ਚ ਕਾਲਜ ਨੂੰ ਇੱਕ ਆਈਸੀਟੀ ਲੈਬ ਜਿਸ ਵਿੱਚ 25 ਦੇ ਲਗਭਗ ਕੰਪਿਊਟਰ ਕਾਲਜ ਨੂੰ ਮਿਲਣਗੇ ਤੇ ਉਹਦੇ ਨਾਲ ਕਾਲਜ ਦੇ ਇਨਫਰਾਸਟ੍ਰਕਚਰ 'ਚ ਹੋਰ ਵਾਧਾ ਹੋਵੇਗਾ ਇਸੇ ਤਰ੍ਹਾਂ ਦੇ ਉਪਰਾਲੇ ਵਿੱਦਿਆ ਦੇ ਹਾਨੀ ਬਣਾਉਣ ਲਈ ਅੱਜ ਦੇ ਸਮੇਂ ਦੇ ਹਾਨੀ ਬਣਾਉਣ ਲਈ ਮੈਨੇਜਮੈਂਟ ਵੱਲੋਂ ਕੀਤੇ ਜਾਂਦੇ ਨੇ ਜਿਸ ਦੀ ਜਿੰਨੀ ਸ਼ਲਾਘਾ ਕੀਤੀ ਜਾਏ ਉੰਨੀ ਘੱਟ